ਅੱਜ ਸਰਬ ਧਰਮ ਸੰਮੇਲਨ ਹੋਇਆ ਇੱਥੇ, ਸਾਰੇ ਧਰਮਾਂ ਦੇ ਲੋਕ ਆਏ ਨੇ।
ਜੀ।
ਤੁਸੀਂ ਰਾਏ ਕਿਹਦੀ ਲੈਣੀ ਆ?
ਹੂੰ
ਜਦੋਂ ਤਾਂ ਸਾਰੇ ਕਹਿ ਰਹੇ ਨੇ ਵੀ ਸਖਤ ਕਾਨੂੰਨ ਬਣਾਓ, ਘੱਟ ਤੋਂ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਵੇ, ਰਾਏ ਕਿਹਦੀ ਲੈਣੀ ਆ?
ਹੂੰ ਹੂੰ ਹੂੰ
ਪਰ ਸਰਕਾਰਾਂ ਰਾਜਨੀਤੀ ਕਰਦੀਆਂ ਨੇ ਇਸ ਦੇ ਉੱਤੇ।
ਹੂੰ
ਜਿਹਨੇ ਜਿਹਨੇ ਵੀ ਰਾਜਨੀਤੀ ਕੀਤੀ ਆ ਉਹ ਰਿਹਾ ਨਹੀਂ ਹੈਗਾ। ਬਾਦਲ ਕਿਆ ਨੇ ਕੀਤੀ, ਕਾਂਗਰਸ ਨੇ ਕੀਤੀ, ਭਾਜਪਾ ਨੇ, ਹੁਣ ਇਹਨਾਂ ਦੀ ਵਾਰੀ ਇਹ ਵੀ ਚੱਲੇ ਜਾਣਗੇ। ਜਦੋਂ ਤਾਕਤ ਹੁੰਦੀ ਆ ਉਦੋਂ ਇਹ ਮੁੱਦੇ ਭੁੱਲ ਜਾਂਦੇ ਨੇ, ਚਾਹੇ ਬੰਦੀ ਸਿੰਘਾਂ ਦਾ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ।
ਅਸੀਂ ਬਾਪ ਮੰਨਦੇ ਆ, ਜੇ ਕੋਈ ਸਾਡਾ ਕਤਲ ਕਰ ਦਵੇ ਉਹਦੇ ਤੋਂ ਵੱਧ ਕੇ ਸਜ਼ਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹੋਣੀ ਚਾਹੀਦੀ ਹੈ।
ਬਾਦਲ ਨੇ ਹੁਣ ਕਿਹਾ ਸੀ ਆਪਣੇ ਬਾਬਾ ਬਕਾਲਾ ਸਾਹਿਬ, ਕਹਿੰਦਾ ਸਾਡੀ ਸਰਕਾਰ ਬਣਾ ਦਿਓ, ਪਹਿਲੀ ਘੁੱਗੀ ਜੀ ਜਿਹੜੇ ਹੈਗੇ ਬੰਦੀ ਸਿੰਘ ਰਿਹਾ ਕਰ ਦਾਂਗੇ। ਤੇ ਇਹਨਾਂ ਦੀ ਉਦੋਂ ਘੁੱਗੀਆਂ ਕਿੱਥੇ ਕਿੱਧਰ ਗਈਆਂ ਸੀ?
ਹੂੰ ਹੂੰ
ਦਸ ਸਾਲ ਇੱਥੇ ਸੱਤਾ ਦੇ ਵਿੱਚ ਰਹੇ ਨੇ, ਉਦੋਂ ਘੁੱਗੀਆਂ ਇਹਨਾਂ ਦੀ ਕਿੱਧਰ ਗਈਆਂ ਸੀ?
ਹੂੰ
ਉਦੋਂ ਛੁਡਾ ਦਿੰਦੇ।
ਰਾਣਾ ਹਰਿਆਣੇ ਤੋਂ ਚੱਲ ਕੇ ਆ ਗਏ, ਸਨਾਤਨ ਵਾਲੇ ਆ ਗਏ, ਸਾਡੇ ਵਾਲੇ ਕਿੱਥੇ ਨੇ ਜੀ? ਕਿ ਉਹਨਾਂ ਦਾ ਗੁਰੂ ਨਹੀਂ ਹੈਗਾ
ਜਿਹੜੇ ਲੋਕ ਨੇ ਉਹ ਇਕੱਠੇ ਨੇ, ਲੀਡਰ ਹੀ ਸਾਡੇ ਜਿਹੜੇ ਖਰਾਬ ਕਰਦੇ ਨੇ ਸਾਨੂੰ।
ਜੀ? ਹੂੰ
ਸਰਕਾਰ ਸਾਰਾ ਕੁਝ ਕਰਦੇ, ਪਰ ਜਿਹੜੇ ਲੀਡਰ ਨੇ ਉਹ ਦੇਖ ਲੈਂਦੇ ਨੇ ਵੀ ਇਹਨਾਂ 'ਚ ਏਕਤਾ ਨਹੀਂ ਹੈਗੀ, ਲੀਡਰਾਂ 'ਚ ਏਕਤਾ ਨਹੀਂ ਹੈਗੀ, ਆਪਸ ਵਿੱਚ ਲੜਦੇ ਨੇ, ਉਲਝੇ ਹੋਏ ਨੇ।
ਹੂੰ
ਕਹਿੰਦੇ ਹੁੰਦੇ ਨੇ ਕਮੇਟੀ ਕੰਮ ਨੂੰ ਮਿੱਟੀ ਕਰਨ ਵਾਲੀ ਜਿਹੜੀ ਚੀਜ਼ ਹੁੰਦੀ ਆ ਉਹਨੂੰ ਕਮੇਟੀ ਕਹਿ ਦਿੰਦੇ ਨੇ।
ਹੂੰ ਕੰਮ ਨੂੰ ਮਿੱਟੀ ਕਰਨੇ ਵਾਲੀ ਕਮੇਟੀ ਹੈ ਜੀ।
ਹਾਂਜੀ ਹਾਂਜੀ, ਕੰਮ ਜਿਹੜੇ ਕੋਈ ਕੰਮ ਦੀ ਗੱਲ ਚੱਲਦੀ ਹੋਵੇ, ਜੇ ਉਹਨੂੰ ਮਿੱਟੀ ਕਰਨਾ ਤਾਂ ਉਹ ਕਮੇਟੀ ਬਣਾ ਕੇ ਉਹਨੂੰ ਮਿੱਟੀ ਕਰਨ ਦਾ ਫਾਰਮੂਲਾ ਇਹ।
ਜੀ। ਹੂੰ
ਗੁਰੂ ਗ੍ਰੰਥ ਸਾਹਿਬ ਕਿਹੜਾ ਕਿਸੇ ਨੂੰ ਲਾਠੀ ਮਾਰਦੇ ਨੇ ਜਾਂ ਕਿਸੇ ਨੂੰ ਗਾਲ ਕੱਢਦੇ ਨੇ, ਉੱਥੇ ਬਿਰਾਜਮਾਨ ਨੇ, ਉਹ ਜਾ ਕੇ ਉਹਦੀ ਬੇਅਦਬੀ ਆ ਤਾਂ ਹੀ ਅਗਲਾ ਕਰਦਾ ਜਦ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਜਿਹੜੀ ਸੋਚ ਹੈ ਗੁਰੂ ਸਾਹਿਬ ਦੀ, ਉਹਦੇ ਤੋਂ ਡਰਦੇ ਹੋਏ ਇਹ ਕਾਰਜ ਕਰਦੇ ਨੇ।
ਹੂੰ
ਇਹ ਕਰਾਉਂਦੀਆਂ ਏਜੰਸੀਆਂ ਨੇ ਜੀ। ਮੇਰੇ ਹਿਸਾਬ ਨਾਲ ਤਾਂ ਨਾ ਲੀਡਰਾਂ ਦਾ ਹੀ ਆਪਾਂ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਬੰਦ ਕਰਤਾ ਸੀ ਇਹਨਾਂ ਦਾ ਆਉਣਾ, ਜੇ ਹੁਣ ਇਹ ਨਹੀਂ ਇਹ ਕਰਦੇ, ਕੋਈ ਰੂਲ ਨਹੀਂ ਬਣਾਉਂਦੇ, ਇਹੀ ਵਿਰੋਧ ਸਭ ਤੋਂ ਵੱਡਾ ਹੋਊਗਾ ਲੀਡਰਾਂ ਦਾ, ਬਾਈਕਾਟ, ਟੋਟਲ ਬਾਈਕਾਟ ਕਰ ਦਿਓ।
ਹੂੰ ਸੋ ਟਾਵਰ ਮੋਰਚੇ ਤੇ ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ, ਕਿਸਾਨ ਯੂਨੀਅਨ ਕਾਦੀਆਂ ਤੋਂ ਬਾਈ ਅਬਜਿੰਦਰ ਸਿੰਘ ਜੋਗੀ ਨੇ, ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਗੱਲਬਾਤ ਕਰਾਂਗੇ। ਬਾਬਾ ਰਾਜਾ ਰਾਜ ਸਿੰਘ ਜੀ ਨੇ ਸਾਡੇ ਨਾਲ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ,
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਇੱਕ ਸਾਲ ਹੋਣ ਨੂੰ ਜਾ ਰਿਹਾ ਹੈ, ਸਰਕਾਰਾਂ ਕਹਿ ਰਹੀਆਂ ਨੇ ਕਿ ਕਮੇਟੀ ਬਣਾਤੀ ਹੈ ਜੀ, ਕਮੇਟੀ ਦਾ ਫੈਸਲਾ ਆਊਗਾ ਜਿਹੜਾ ਉਹਦੇ ਤੇ ਅਮਲ ਕੀਤਾ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ ਸਾਲ ਤੋਂ ਭਾਈ ਗੁਰਜੀਤ ਸਿੰਘ ਲਗਾਤਾਰ ਬੈਠੇ ਹੋਏ ਨੇ ਕਾਨੂੰਨ ਬਣਾਉਣ ਵਾਸਤੇ।
ਹੂੰ
ਅਸੀਂ ਪੌਣੇ ਤਿੰਨ ਸਾਲ ਤੋਂ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ 'ਤੇ ਬੈਠੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ, ਹੋਏ ਬੰਦੀ ਕਾਨੂੰਨ ਜਿਹੜੇ ਸਖਤ ਕਾਨੂੰਨ ਵਾਸਤੇ।
ਜੀ।
ਸਰਕਾਰਾਂ ਚੁੱਪ ਬੈਠੀਆਂ ਨੇ। ਪਿਛਲੇ ਦੋ ਕੁ ਮਹੀਨੇ ਹੋ ਗਏ, ਉਦੋਂ ਹਲਚਲ ਹੋ ਗਈ ਸੀ ਵੀ ਅਸੀਂ ਸਖਤ ਕਾਨੂੰਨ ਬਣਾਵਾਂਗੇ। ਫਿਰ ਦੋ ਕੁ ਦਿਨਾਂ ਬਾਅਦ ਕਹਿਤਾ ਵੀ ਕਮੇਟੀ ਬਣਾਤੀ, ਸਾਰਿਆਂ ਦੀ ਰਾਏ ਲਈ ਜਾਊ।
ਹੂੰ
ਮੈਂ ਹੁਣ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਸਰਬ ਧਰਮ ਸੰਮੇਲਨ ਹੋਇਆ ਇੱਥੇ, ਸਾਰੇ ਧਰਮਾਂ ਦੇ ਲੋਕ ਆਏ ਨੇ, ਤੁਸੀਂ ਰਾਏ ਕਿਹਦੀ ਲੈਣੀ ਆ?
ਜੀ, ਹੂੰ
ਜਦੋਂ ਤਾਂ ਸਾਰੇ ਕਹਿ ਰਹੇ ਨੇ ਵੀ ਸਖਤ ਕਾਨੂੰਨ ਬਣਾਓ, ਘੱਟ ਤੋਂ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਵੇ, ਰਾਏ ਕਿਹਦੀ ਲੈਣੀ ਆ?
ਹੂੰ ਹੂੰ ਹੂੰ
ਪਰ ਸਰਕਾਰਾਂ ਰਾਜਨੀਤੀ ਕਰਦੀਆਂ ਨੇ ਇਸ ਦੇ ਉੱਤੇ।
ਹੂੰ
ਜਿਹਨੇ ਜਿਹਨੇ ਵੀ ਰਾਜਨੀਤੀ ਕੀਤੀ ਆ ਉਹ ਰਿਹਾ ਨਹੀਂ ਹੈਗਾ। ਬਾਦਲ ਕਿਆ ਨੇ ਕੀਤੀ, ਕਾਂਗਰਸ ਨੇ ਕੀਤੀ, ਭਾਜਪਾ ਨੇ, ਹੁਣ ਇਹਨਾਂ ਦੀ ਵਾਰੀ ਇਹ ਵੀ ਚੱਲੇ ਜਾਣਗੇ ਜੇ ਨਹੀਂ ਕਾਨੂੰਨ ਬਣਨਗੇ।
ਹੂੰ
ਹੁਣ ਇਹਨਾਂ ਕੋਲੇ ਤਾਕਤ ਆ, ਜਦੋਂ ਤਾਕਤ ਹੁੰਦੀ ਆ ਉਦੋਂ ਇਹ ਮੁੱਦੇ ਭੁੱਲ ਜਾਂਦੇ ਨੇ, ਚਾਹੇ ਬੰਦੀ ਸਿੰਘਾਂ ਦਾ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਕੋਈ ਵੀ ਮਸਲਾ ਹੋਵੇ, ਜਦੋਂ ਤਾਕਤ ਹੁੰਦੀ ਉਦੋਂ ਭੁੱਲ ਜਾਂਦੇ ਨੇ।
ਹੂੰ
ਜਦੋਂ ਬਾਹਰ ਹੋ ਜਾਂਦੇ ਨੇ ਉਦੋਂ ਇਹਨਾਂ ਨੂੰ ਸਾਰੇ ਬੰਦੀ ਸਿੰਘ ਵੀ ਯਾਦ ਆਉਂਦੇ ਨੇ, ਉਹਨਾਂ ਨੂੰ ਜਿਹੜੇ ਮੁੱਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਉਹ ਵੀ ਯਾਦ ਆਉਂਦੇ, ਕਿਸਾਨੀ ਦੇ ਮੁੱਦੇ ਵੀ ਯਾਦ ਆਉਂਦੇ ਨੇ, ਪੰਜਾਬ ਦੇ ਸਾਰੇ ਮੁੱਦੇ ਇਹਨਾਂ ਨੂੰ ਯਾਦ ਆ ਜਾਂਦੇ ਨੇ। ਜਿਵੇਂ ਉਦਾਹਰਣ ਵਜੋਂ ਬਾਦਲ ਉਹ ਨੇ ਹੁਣ ਕਿਹਾ ਸੀ ਆਪਣੇ ਬਾਬਾ ਬਕਾਲਾ ਸਾਹਿਬ, ਕਹਿੰਦਾ ਸਾਡੀ ਸਰਕਾਰ ਬਣਾ ਦਿਓ, ਪਹਿਲੀ ਘੁੱਗੀ ਜੀ ਜਿਹੜੇ ਹੈਗੇ ਬੰਦੀ ਸਿੰਘ ਰਿਹਾ ਕਰ ਦਾਂਗੇ। ਤੇ ਇਹਨਾਂ ਦੀ ਉਦੋਂ ਘੁੱਗੀਆਂ ਕਿੱਥੇ ਕਿੱਧਰ ਗਈਆਂ ਸੀ?
ਹੂੰ ਹੂੰ
ਦਸ ਸਾਲ ਇੱਥੇ ਸੱਤਾ ਦੇ ਵਿੱਚ ਰਹੇ ਨੇ, ਉਦੋਂ ਘੁੱਗੀਆਂ ਇਹਨਾਂ ਦੀ ਕਿੱਧਰ ਗਈਆਂ ਸੀ?
ਹੂੰ
ਉਦੋਂ ਛੁਡਾ ਦਿੰਦੇ, ਉਦੋਂ ਮੌਕਾ ਸੀ। ਪਰ ਨਹੀਂ, ਕੋਈ ਵੀ ਆ ਜਦੋਂ ਪੋਲੀਟੀਕਲ ਜਦੋਂ ਤਾਕਤ ਆ ਜਾਂਦੀ, ਕੁਰਸੀ ਆ ਜਾਂਦੀ, ਉਹ ਸਾਰੇ ਮੁੱਦੇ ਭੁੱਲ ਜਾਂਦੇ ਨੇ। ਉਦੋਂ ਪਹਿਲਾਂ
ਪਰ ਬਹੁਤ ਸਾਰੀਆਂ ਪਾਰਟੀਆਂ ਇਦਾਂ ਦੀਆਂ ਨੇ ਜੀ ਜਿਨ੍ਹਾਂ ਕੋਲ ਹਾਲੇ ਤਾਕਤ ਨਹੀਂ ਹੈਗੀ, ਉਹ ਪੰਥਕ ਕਹਾਉਂਦੀਆਂ ਨੇ, ਉਹਨਾਂ ਚੋਂ ਕੋਈ ਨਹੀਂ ਆਇਆ ਜੀ। ਰਾਮ ਸਿੰਘ ਰਾਣਾ ਹਰਿਆਣੇ ਤੋਂ ਚੱਲ ਕੇ ਆ ਗਏ, ਸਨਾਤਨ ਵਾਲੇ ਆ ਗਏ, ਸਾਡੇ ਵਾਲੇ ਕਿੱਥੇ ਨੇ ਜੀ? ਕਿ ਉਹਨਾਂ ਦਾ ਗੁਰੂ ਨਹੀਂ ਹੈਗਾ?
ਯਾਰ ਦੇਖੋ, ਸਾਰਿਆਂ ਨੂੰ ਆਉਣਾ ਚਾਹੀਦਾ। ਉਦੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੀ ਪੰਥਕ ਸ਼ਖਸੀਅਤਾਂ ਨੇ, ਹੋਰ ਨੇ, ਸਭ ਨੇ ਹਾਜ਼ਰੀਆਂ ਭਰੀਆਂ ਨੇ। ਹੁਣ ਕੱਲ੍ਹ ਦਾ ਜਿਹੜਾ ਦੁਸਹਿਰਾ ਸਮਾਗਮ ਆ, ਸਾਲੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦ ਦਲ ਪੰਥ ਉਹ ਸਾਰੇ ਹਜ਼ੂਰ ਸਾਹਿਬ ਗਏ ਹੋਏ ਨੇ, ਅਤੇ ਅਸੀਂ ਕੱਲ੍ਹ ਨੂੰ ਮੁਹੱਲਾ ਕੱਢਣਾ ਦਾ ਚਮਕੌਰ ਸਾਹਿਬ।
ਹੂੰ ਹੂੰ ਹੂੰ
ਇਸ ਤਰ੍ਹਾਂ ਕਰਕੇ ਥੋੜ੍ਹੇ ਜਿਹੇ ਪਛੜੇ ਵੀ, ਕੋਈ ਗੱਲ ਨਹੀਂ ਜੇ ਆਉਣੇ ਆਉਣੇ ਹੋ
ਨਹੀਂ, ਨਿਹੰਗ ਸਿੰਘ ਜਥੇਬੰਦੀਆਂ ਨੂੰ ਤਾਂ ਹੈਗਾ ਜੀ, ਉਹਨਾਂ ਨੇ ਤਾਂ ਮਹੱਲਾ ਕੱਢਣਾ, ਤਿਉਹਾਰ ਨੇ, ਪਰ ਜਿਹੜੇ ਪੰਥਕ ਨੇ ਜੀ, ਜਿਹੜੇ ਵੋਟਾਂ ਮੰਗਦੇ ਨੇ, ਜਿਹੜੇ ਰਾਜਨੀਤੀ ਕਰਦੇ ਨੇ, ਉਹ ਉਧਰ ਕਿੱਧਰ ਗਏ?
ਉਹਨਾਂ ਉਹ ਤਾਂ ਉਦੋਂ ਹੀ ਆਉਣਗੇ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਨੇ।
ਹੂੰ ਜੀ
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਜਦੋਂ ਵੋਟਾਂ ਲੈਣੀਆਂ ਉਦੋਂ ਸਭ ਕੁਝ ਯਾਦ ਆਉਂਦਾ ਇਹਨਾਂ ਨੂੰ, ਉਹ ਭੁੱਲ ਜਾਂਦੇ ਨੇ।
ਹੂੰ
ਇਸ ਕਰਕੇ ਜਿਹੜੇ ਲੋਕ ਨੇ ਉਹ ਇਕੱਠੇ ਨੇ, ਲੀਡਰ ਹੀ ਸਾਡੇ ਜਿਹੜੇ ਖਰਾਬ ਕਰਦੇ ਨੇ ਸਾਨੂੰ।
ਜੀ ਹੂੰ
ਸਰਕਾਰ ਸਾਰਾ ਕੁਝ ਕਰਦੇ, ਪਰ ਜਿਹੜੇ ਲੀਡਰ ਨੇ ਉਹ ਦੇਖ ਲੈਂਦੇ ਨੇ ਵੀ ਇਹਨਾਂ 'ਚ ਏਕਤਾ ਨਹੀਂ ਹੈਗੀ, ਲੀਡਰਾਂ 'ਚ ਏਕਤਾ ਨਹੀਂ ਹੈਗੀ, ਆਪਸ ਵਿੱਚ ਲੜਦੇ ਨੇ, ਉਲਝੇ ਹੋਏ ਨੇ।
ਹੂੰ
ਜਿਹੜੇ ਲੋਕ ਨੇ ਵਿਚਾਰੇ ਗੁੰਮਰਾਹ ਹੋ ਜਾਂਦੇ ਨੇ ਵੀ ਕਿੱਥੇ ਜਾਣ।
ਹੂੰ
ਲੋਕਾਂ ਦੇ ਵਿੱਚ ਬੇਅਦਬੀ ਦਾ ਜਿਹੜਾ ਹੈਗਾ ਮੁੱਦੇ ਦਾ ਉਹ ਬਹੁਤ ਦਰਦ ਆ, ਬੰਦੀ ਸਿੰਘਾਂ ਦਾ ਵੀ ਦਰਦ ਆ ਉਹਨਾਂ ਦੇ ਮਨਾਂ ਦੇ ਵਿੱਚ, ਤਾਂ ਹੀ ਉੱਠ ਕੇ ਜਾਂਦੇ ਨੇ ਨਾ ਜੇ ਦਰਦ ਆ।
ਹੂੰ ਜੀ
ਇਸ ਕਰਕੇ ਲੋਕ ਚਾਹੁੰਦੇ ਨੇ ਬੰਦੀ ਸਿੰਘ ਵੀ ਰਿਹਾ ਹੋਣ, ਕਾਨੂੰਨ ਵੀ ਸਖਤ ਬਣਨ ਅਤੇ ਪੰਜਾਬ ਦੇ ਜਿਹੜੇ ਹੋਰ ਮੁੱਦੇ ਨੇ ਉਹ ਵੀ ਹੱਲ ਹੋਣ।
ਹੂੰ
ਲੋਕ ਚਾਹੁੰਦੇ ਨੇ, ਪਰ ਜਿਹੜੇ ਲੀਡਰ ਨੇ, ਸਰਕਾਰਾਂ ਨੇ, ਉਹ ਇਸ ਦੇ ਉੱਤੇ ਧਿਆਨ ਨਹੀਂ ਦਿੰਦੀਆਂ। ਉਹ ਸਿਰਫ ਆਪਦੀ ਚੌਧਰ ਖਾਤਰ, ਆਪਣੀਆਂ ਕੁਰਸੀਆਂ ਖਾਤਰ ਲੋਕਾਂ ਦਾ ਇਸਤੇਮਾਲ ਕਰਦੀਆਂ ਨੇ ਅਤੇ ਫਿਰ ਭੁੱਲ ਜਾਂਦੀਆਂ ਨੇ। ਕਿੰਨਾ ਕੁ ਚਿਰ ਲੋਕ ਸੜਕਾਂ 'ਤੇ ਤੋਰ ਦੇਣਗੇ ਜੇ ਨਹੀਂ ਕਰਨਗੇ।
ਜੀ। ਸੋ ਬਾਈ ਅਵਜਿੰਦਰ ਸਿੰਘ ਜੋਗੀ ਨੇ ਕਿਸਾਨ ਯੂਨੀਅਨ ਕਾਦੀਆਂ ਤੋਂ। ਬਾਈ ਜੀ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਟਿਵਾਣਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਸਾਲ ਦਾ ਸਮਾਂ ਹੋਣ ਨੂੰ ਜਾ ਰਿਹਾ ਹੈ, ਬਾਈ ਗੁਰਜੀਤ ਸਿੰਘ ਫੌਜੀ, ਜੋ ਕਿ ਸਾਬਕਾ ਫੌਜੀ ਵੀ ਨੇ, ਧਾਰਮਿਕ ਸੈਨਿਕ ਨੇ ਜੀ, ਉਹ ਇੱਕ ਸਾਲ ਤੋਂ ਮੰਗ ਕਰ ਰਹੇ ਨੇ, ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ ਜੀ, ਜਿਹੜੀਆਂ ਠੰਡੇ ਬਸਤੇ ਪਾਏ ਜਾ ਰਹੇ ਨੇ ਮਸਲੇ।
ਦੇਖੋ ਜੀ, ਇਹ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਨੇ ਕਮੇਟੀ, ਕੰਮ ਨੂੰ ਮਿੱਟੀ ਕਰਨ ਵਾਲੀ ਜਿਹੜੀ ਚੀਜ਼ ਹੁੰਦੀ ਆ ਉਹਨੂੰ ਕਮੇਟੀ ਕਹਿ ਦਿੰਦੇ ਨੇ।
ਹੂੰ ਕੰਮ ਨੂੰ ਮਿੱਟੀ ਕਰਨ ਵਾਲੀ ਕਮੇਟੀ ਹੈ ਜੀ।
ਹਾਂਜੀ ਹਾਂਜੀ, ਕੰਮ ਜਿਹੜੇ ਕੋਈ ਕੰਮ ਦੀ ਗੱਲ ਚੱਲਦੀ ਹੋਵੇ, ਜੇ ਉਹਨੂੰ ਮਿੱਟੀ ਕਰਨਾ ਤਾਂ ਉਹ ਕਮੇਟੀ ਬਣਾ ਕੇ ਉਹਨੂੰ ਮਿੱਟੀ ਕਰਨ ਦਾ ਫਾਰਮੂਲਾ ਇਹ।
ਜੀ। ਹੂੰ ਅੱਛਾ ਜੀ।
ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਤਾਂ ਉਹਦੀ ਇਹ ਇਹਦੇ ਤੇ ਡਿਸੀਜਨ ਲੈ ਲੈਂਦੇ।
ਹੂੰ
ਤੁਸੀਂ ਦੇਖੋ ਅੱਜ ਹੁਣ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਹੁੰਦੇ ਨੇ ਧਰਮੀ, ਇੱਕ ਹੁੰਦੇ ਨੇ ਅਧਰਮੀ ਲੋਕ।
ਜੀ ਜੀ।
ਤੇ ਅੱਜ ਤੁਸੀਂ ਦੇਖਿਆ ਹੋਊ ਸਾਰੇ ਧਰਮ ਨਹੀਂ ਆਪਾਂ ਕਹਿ ਸਕਦੇ, ਧਰਮੀ ਲੋਕ ਵਿਰਾਜਮਾਨ ਸੀ ਉਰੇ, ਕਿਉਂਕਿ ਜਿਹੜਾ ਧਰਮੀ ਬੰਦਾ ਉਹ ਹਮੇਸ਼ਾ ਹੀ ਲੋਕਾਂ ਦਾ ਏਕਤਾ ਤੇ ਗ੍ਰੰਥਾਂ ਦੀ, ਵੇਦਾਂ ਦੀ, ਹਰੇਕ ਚੀਜ਼ ਦੀ ਸਾਂਭ ਨੂੰ ਐਂ ਕਹੂਗਾ ਵੀ ਪਰਮਾਤਮਾ ਨਾਲ ਜੁੜੀ ਹੋਈ ਕੋਈ ਵੀ ਗੱਲ ਹੈ ਉਹਨੂੰ ਉੱਪਰ ਰੱਖੂਗਾ।
ਹੂੰ ਜੀ।
ਇਸ ਕਰਕੇ ਦੇਖੋ ਹਿੰਦੂ ਭਰਾ ਰਾਣਾ ਜੀ ਸਾਡੇ ਨਾਲ ਉੱਥੇ ਵੀ ਦਿੱਲੀ ਸੰਘਰਸ਼ 'ਚ ਵੀ ਨਾਲ ਖੜੇ ਸੀ ਤੇ ਸਾਡੇ ਪੰਜਾਬੀਆਂ ਨੇ ਵੀ ਬਹੁਤ ਇਹਨਾਂ ਨੂੰ ਪਿਆਰ ਦਿੱਤਾ। ਅੱਜ ਉਹਨਾਂ ਨੇ ਕਿਹਾ ਵੀ ਅਸੀਂ ਉਹ ਪਿਆਰ ਜਿਹੜਾ ਸਾਨੂੰ ਮਿਲਿਆ ਸੀ ਉਹਦਾ ਕੁਛ ਵਾਪਸ ਕਰਨ ਆਏ ਹਾਂ ਤੇ ਉਹਦੇ ਬਦਲੇ 'ਚ ਅਸੀਂ ਤੁਹਾਡੇ ਤੋਂ ਆਪਣੀ ਝੋਲੀ ਫੈਲਾ ਕੇ ਭੀਖ ਮੰਗਦੇ ਹਾਂ ਵੀ ਉਰੇ ਆਓ, ਆ ਕੇ ਬੈਠੋ, ਖਾਲਸਾ ਜੀ ਨਾਲ, ਗੁਰਜੀਤ ਜੀ ਨਾਲ ਆ ਕੇ ਇਸ ਸੰਘਰਸ਼ 'ਚ ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਜੋ ਖਾਲਸਾ ਆਪਣਾ ਬੱਬਰ ਸ਼ੇਰ ਥੱਲੇ ਉਤਰੇ ਤੇ ਲੋਕਾਂ 'ਚ ਵਿਚਰੇ।
ਹੂੰ ਹੂੰ
ਜਿਹੜੇ ਸਾਲ ਤੋਂ ਇੱਕ ਤਰੀਕੇ ਨਾਲ ਜਿਵੇਂ ਇਹਨਾਂ ਨੇ ਆਪਣੇ ਸਿੰਘ ਅੰਦਰ ਡੱਕੇ ਨੇ ਬੰਦੀ ਸਿੰਘਾਂ ਦੇ ਰੂਪ 'ਚ, ਉਵੇਂ ਇੱਕ ਸਿੰਘ ਸਾਡਾ ਉੱਪਰ ਡੱਕਿਆ ਹੋਇਆ। ਇਹਨਾਂ ਨੂੰ ਜਲਦ ਤੋਂ ਜਲਦ ਦੋਵਾਂ ਦੇ ਥਾਵਾਂ ਤੋਂ ਰਿਹਾ ਹੋਣ ਦਾ ਸਮੇਂ ਨਜ਼ਦੀਕ ਆ ਰਿਹਾ। ਲੋਕਾਂ ਨੂੰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਰੀਆਂ ਕਿਸਾਨ ਯੂਨੀਅਨਾਂ ਵੀ, ਵੀ ਬਾਰਾਂ ਨੂੰ ਹੁੰਮ ਹੁਮਾ ਕੇ ਉਰੇ ਆਓ, ਤਾਂ ਜੋ ਗੁਰੂ ਆਪਣੇ ਗੁਰੂ ਨੇ ਜੀ ਉਹਨਾਂ ਦੀ ਜਿਹੜੀ ਕਹਿ ਲਓ ਉਹਨਾਂ ਦੀ ਰੱਖਿਆ ਲਈ ਉਹਨਾਂ ਦੀ ਜਿਹੜੀ ਬੇਅਦਬੀਆਂ ਹੋ ਰਹੀਆਂ ਨੇ, ਇਹ ਬੇਅਦਬੀਆਂ ਵੀ ਜਾਣ ਕੇ ਕਰਾਈਆਂ ਜਾਂਦੀਆਂ ਨੇ, ਕਿਉਂਕਿ ਜਿਹੜਾ ਸਰਕਾਰ ਨੇ ਨਾ ਜਿਹੜੀ ਅੰਡਰਗਰਾਊਂਡ ਕਰੰਟ ਚੱਲਦਾ ਹੁੰਦਾ ਲੋਕਾਂ ਦਾ, ਉਹਨੂੰ ਚੈੱਕ ਕਰਨ ਨੂੰ ਵੀ ਕਿੰਨਾ ਕਬਾਲ ਆਉਂਦਾ, ਉਹ ਇਹੋ ਜਿਹੇ ਕੰਮ ਕਰਦੇ ਨੇ।
ਹੂੰ ਜੀ।
ਨਹੀਂ ਕਿਹਨੂੰ ਕੀ ਲੋੜ ਹੈ ਜੀ, ਗੁਰੂ ਗ੍ਰੰਥ ਸਾਹਿਬ ਕਿਹੜਾ ਕਿਸੇ ਨੂੰ ਲਾਠੀ ਮਾਰਦੇ ਨੇ ਜਾਂ ਕਿਸੇ ਨੂੰ ਗਾਲ ਕੱਢਦੇ ਨੇ, ਉੱਥੇ ਬਿਰਾਜਮਾਨ ਨੇ, ਉਹ ਜਾ ਕੇ ਉਹਦੀ ਬੇਅਦਬੀ ਆ ਤਾਂ ਹੀ ਅਗਲਾ ਕਰਦਾ ਜਦ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਜਿਹੜੀ ਸੋਚ ਹੈ ਗੁਰੂ ਸਾਹਿਬ ਦੀ, ਉਹਦੇ ਤੋਂ ਡਰਦੇ ਹੋਏ ਇਹ ਕਾਰਜ ਕਰਦੇ ਨੇ, ਇਹ ਕਰਾਉਂਦੀਆਂ ਏਜੰਸੀਆਂ ਨੇ ਜੀ।
ਹੂੰ ਬਹੁਤ ਸਾਰੇ ਲੋਕ ਨੇ ਜੀ ਜਿਹੜੇ ਧਰਮੀ ਕਹਾਉਂਦੇ ਨੇ, ਪੰਥ ਦੇ ਮੋਹਰੀ ਕਹਾਉਂਦੇ ਨੇ, ਪਰ ਅੱਜ ਉਹ ਲੋਕ ਦਿਖੇ ਨਹੀਂ ਜੀ। ਬਹੁਤ ਦਿਨਾਂ ਤੋਂ ਵਿਚਾਰ ਚਰਚਾ ਚੱਲ ਰਹੀ ਹੈ ਕਿ ਇੱਕ ਤਰੀਕ ਨੂੰ ਇਕੱਠ ਆ, ਪਹਿਲਾਂ ਵੀ ਇਕੱਠ ਹੋਏ ਨੇ, ਉਹ ਲੋਕ ਨਹੀਂ ਪਹੁੰਚਦੇ ਜੀ। ਕਹਾਉਂਦੇ ਆਗੂ ਨੇ ਉਹ ਧਰਮ ਦੇ।
ਮਹਾਰਾਜ ਨੇ ਮੌਕਾ ਦਿੱਤਾ ਇੱਕ ਹੋਰ, ਬਾਰਾਂ ਤਰੀਕ ਨੂੰ ਦੁਬਾਰਾ ਇਕੱਠ ਹੋਣਾ, ਜਿਹੜਾ ਵੀ ਨਹੀਂ ਹਾਜ਼ਰੀ ਲਵਾ ਸਕਿਆ ਆਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਆਪਣਾ ਬਾਪ ਹੈ।
ਹੂੰ ਹੂੰ
ਅਸਲ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਸਾਰਿਆਂ ਨੇ ਆਪਣਾ ਫਰਜ਼ ਬਣਦਾ ਆ ਕੇ ਉਰੇ ਇਕੱਠੇ ਹੋਣਾ। ਤੇ ਦੂਜੀ ਗੱਲ ਤੁਸੀਂ ਇਹ ਦੇਖੋ ਵੀ ਜਿਹੜਾ ਕਾਰਪੋਰੇਟ ਨੂੰ ਦੇ ਰਾਹੀਂ ਆਮ ਪਬਲਿਕ ਨੂੰ ਲੁੱਟਣ ਦਾ ਸਾਰਾ ਸਰਕਲ ਚੱਲ ਰਿਹਾ, ਉਹਦੇ ਖਿਲਾਫ ਜੇ ਕੋਈ ਚੀਜ਼, ਜੇ ਕੋਈ ਗੁਰੂ ਆਪਾਂ ਨੂੰ ਇਕੱਤਰਿਤ ਕਰ ਸਕਦਾ, ਉਹ ਸਭ ਦੁਨੀਆ ਦੇ ਵਿਸ਼ਵ ਗੁਰੂ ਗੁਰੂ ਗ੍ਰੰਥ ਸਾਹਿਬ ਨੇ, ਜਿਹੜਾ ਹਰੇਕ ਆਈਡੀਓਲੋਜੀ ਤੇ ਹਰੇਕ ਜਗ੍ਹਾ ਤੇ ਫਿੱਟ ਆਉਂਦੇ ਨੇ, ਵੀ ਚਾਹੇ ਉਹ ਹਿੰਦੂ ਧਰਮ ਹੋਵੇ ਚਾਹੇ ਮੁਸਲਮਾਨ, ਹਰੇਕ ਨੂੰ ਐਂ ਦੱਸਿਆ ਵੀ ਤੂੰ ਆਪਦੇ ਧਰਮ ਮੁਤਾਬਕ ਕਿਵੇਂ ਜਿਉਣਾ।
ਹੂੰ ਹੂੰ
ਤੇ ਬਹੁਤ ਜ਼ਰੂਰੀ ਹੈ ਗੁਰੂ ਮਹਾਰਾਜ ਦੀ ਕਹਿ ਲਓ ਜੇ ਕੋਈ ਬੇਅਦਬੀ ਕਰਦਾ, ਉਹ ਸਾਡੇ ਜਿਉਂਦੇ ਜਾਗਦੇ ਗੁਰੂ ਨੇ, ਸਾਡੇ ਬਾਪ ਨੇ। ਇਸ ਕਰਕੇ ਉਹ ਜੇ ਕੋਈ ਉਹਨਾਂ ਨਾਲ ਕੋਈ ਵੀ ਬਦਸਲੂਕੀ ਕਰਦਾ, ਉਹ ਇਸ ਤਰੀਕੇ ਨਾਲ ਲਈ ਜਾਵੇ ਵੀ ਇਨਸਾਨ ਤੋਂ ਵੀ ਉੱਪਰਲੀ, ਕਿਉਂਕਿ ਸਾਡੇ ਅਸੀਂ ਬਾਪ ਮੰਨਦੇ ਹਾਂ, ਜੇ ਕੋਈ ਸਾਡਾ ਕਤਲ ਕਰ ਦਵੇ ਉਹਦੇ ਤੋਂ ਵੱਧ ਕੇ ਸਜ਼ਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹੋਣੀ ਚਾਹੀਦੀ ਹੈ।
ਹੂੰ ਜੇ ਬਾਰਾਂ ਤਰੀਕ ਨੂੰ ਕੋਈ ਫੈਸਲਾ ਨਹੀਂ ਆਉਂਦਾ ਜੀ, ਫਿਰ ਸਖਤ ਫੈਸਲੇ ਦਾ ਐਲਾਨ ਕਹਿ ਰਹੀਆਂ ਨੇ ਇੱਥੇ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਨੇ ਜਾਂ ਧਾਰਮਿਕ ਆਗੂ ਪਹੁੰਚੇ ਨੇ, ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਹੈ ਜੀ, ਮੇਰੇ ਹਿਸਾਬ ਨਾਲ ਤਾਂ ਨਾ ਲੀਡਰਾਂ ਦਾ ਹੀ ਆਪਾਂ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਬੰਦ ਕਰਤਾ ਸੀ ਇਹਨਾਂ ਦਾ ਆਉਣਾ, ਜੇ ਹੁਣ ਇਹ ਨਹੀਂ ਇਹ ਕਰਦੇ, ਕੋਈ ਰੂਲ ਨਹੀਂ ਬਣਾਉਂਦੇ, ਆਪਾਂ ਨੂੰ ਪਿੰਡਾਂ 'ਚ ਸ਼ਹਿਰਾਂ 'ਚ ਆਪਣੇ ਘੱਟੋ ਘੱਟ ਆਪਦੇ ਘਰ 'ਚ ਤਾਂ ਮੈਂ ਜ਼ਿੰਮੇਵਾਰ ਹਾਂ ਨਾ, ਆਪਾਂ ਆਪਦੇ ਘਰਾਂ 'ਚ ਉਹ ਬੰਦਿਆਂ ਨੂੰ ਐਂਟਰੀ ਬੈਨ ਕਰੀਏ ਵੀ ਸਾਡੇ ਘਰ ਉਦੋਂ ਵੜੀਂ ਜਦ ਭਾਈ ਕੋਈ ਇਹਦੇ ਤੇ ਡਿਸੀਜਨ ਲਓਗੇ।
ਹੂੰ ਹੂੰ
ਜੇ ਨਹੀਂ ਲੈਂਦੇ ਤਾਂ ਆਪਾਂ ਇਹੀ ਵਿਰੋਧ ਸਭ ਤੋਂ ਵੱਡਾ ਹੋਊਗਾ ਲੀਡਰਾਂ ਦਾ, ਬਾਈਕਾਟ, ਟੋਟਲ ਬਾਈਕਾਟ ਕਰ ਦਿਓ ਇਹਨਾਂ ਨੂੰ।
ਹੂੰ ਬਹੁਤ ਸਾਰੇ ਲੋਕ ਇਹਨਾਂ ਦੇ ਝੰਡੇ ਵੀ ਚੱਕੀ ਫਿਰਦੇ ਨੇ ਜੀ, ਉਰੇ ਘੱਟ ਪਹੁੰਚਦੇ ਨੇ, ਝੰਡੇ ਚੱਕਣੇ ਵਾਲੇ ਜ਼ਿਆਦੇ ਨੇ, ਫਿਰ ਬਾਈਕਾਟ ਵੀ ਕਿੱਦਾਂ ਹੋਣਾ ਜੀ?
ਨਹੀਂ, ਝੰਡੇ ਦੇ ਚਲੋ ਇਹ ਪੋਲੀਟੀਕਲੀ ਵੀ ਲੋਕਾਂ ਨੂੰ ਕੰਮ ਕਰਨੇ ਪੈਂਦੇ ਨੇ ਵੀ, ਪਰ ਜੇ ਕੰਮ ਕਰਨੇ ਨੇ ਤੁਸੀਂ ਤਾਂ ਉਹਨਾਂ ਦੇ ਕੰਮ ਆ ਰਹੇ ਹੋ, ਉਹ ਤੁਹਾਡੇ ਕੰਮ ਆ ਰਹੇ ਨੇ, ਇਹ ਤਾਂ ਦੇਖੋ।
ਹੂੰ ਹੂੰ ਹੂੰ
ਜਿਹੜਾ ਪੋਲੀਟੀਕਲ ਲੀਡਰ ਤੁਹਾਡੇ ਕੰਮ ਨਹੀਂ ਆ ਰਿਹਾ, ਉਹਦੇ ਤੁਸੀਂ ਵੀ ਕਿਉਂ ਕੰਮ ਆ ਰਹੇ ਹੋ?
ਹੂੰ
ਇਹ ਆਪਦੀ ਅਕਲ ਨਾਲ ਆਪ ਵਿਚਾਰੋ।
ਹੂੰ
ਅਸੀਂ ਅਸੀਂ ਤਾਂ ਜੇ ਕਿਸੇ ਨੂੰ ਨਾਲ ਅਗਲੇ ਦੇ ਜੁੜਾਂਗੇ ਤਾਂ ਅਗਲੇ ਕੋਲ ਆਪਦੀਆਂ ਕੋਈ ਸ਼ਰਤਾਂ ਬਣਾਵਾਂਗੇ, ਪਰ ਲੋਕ ਜ਼ਿਆਦਾਤਰ ਆਪਣੇ ਅਹੁਦੇ ਤੇ ਆਪਣੇ ਪੈਸਿਆਂ ਲਈ ਪਾਰਟੀਆਂ ਨਾਲ ਜੁੜਦੇ ਨੇ।
ਹੂੰ
ਉਹ ਇਹੋ ਜਿਹੇ ਮੁੱਦਿਆਂ ਤੇ ਪਾਰਟੀ ਨੂੰ ਕਦੀ ਨਹੀਂ ਉਹਨੂੰ ਝੰਜੋੜਦੇ ਵੀ ਆਹ ਮੁੱਦਿਆਂ ਤੇ ਵੀ ਤੁਸੀਂ ਕੋਈ ਡਿਸੀਜਨ ਲਓ।
ਹੂੰ
ਇੰਨੀਆਂ ਚੋਰੀਆਂ ਹੁੰਦੀਆਂ ਨੇ, ਇੰਨੇ ਰੇਤ ਦੇ, ਸ਼ਰਾਬ ਦੇ ਠੇਕੇ, ਹੋਰ ਸ਼ਰੇਆਮ ਲੁੱਟ ਮਚਾਈ ਜਾਂਦੀ ਆ, ਕਿਸੇ ਚੀਜ਼ ਤੇ ਵੀ ਆਪਾਂ ਕਿੰਤੂ ਨਹੀਂ ਕਰਦੇ। ਇਹ ਕਰਨੀ ਚਾਹੀਦੀ ਹੈ, ਲੀਡਰਾਂ ਨੂੰ ਅਕਲ ਸਿਖਾਉਣੀ ਚਾਹੀਦੀ ਹੈ ਜੀ।
ਜੀ। ਧੰਨਵਾਦ ਜੀ।
ਆਪ।
ਸੋ ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜੋ ਸਪੈਸ਼ਲ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਸੋ ਕਹਿ ਰਹੇ ਨੇ ਕਿ ਬਾਰਾਂ ਤਰੀਕ ਨੂੰ ਵੱਡੇ ਇਕੱਠ ਲੈ ਕੇ ਪਹੁੰਚਾਂਗੇ ਤੇ ਹੋਰ ਵੀ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਸ ਮੋਰਚੇ ਨਾਲ ਜੁੜ ਕੇ ਆਪਣੇ ਧਰਮ ਦੀ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਜਾਂ ਆਪਣੇ ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹਨੂੰ ਰੋਕਿਆ ਜਾ ਸਕੇ। ਫਿਲਹਾਲ ਤੁਸੀਂ ਸਾਨੂੰ ਦਿਓ ਆਗਿਆ, ਧੰਨਵਾਦ।